Non posso credere che tu abbia fatto questo. ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਤੁਸੀਂ ਇਹ ਕੀਤਾ। Non posso credere ਭਾਵ ਮੈਨੂੰ ਵਿਸ਼ਵਾਸ ਨਹੀਂ ਹੁੰਦਾ ਜਾਂ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ tu abbia fatto questo, ਤੁਸੀਂ ਇਹ ਕੀਤਾ ਹੈ। ਭਾਵ ਤੁਸੀਂ ਹੈਰਾਨ ਹੋ ਕੇ ਜਾਂ ਕਨਫਿਊਜ਼ ਹੋ ਕੇ ਕਹਿ ਰਹੇ ਹੋ ਜਾਂ ਦੁਖੀ ਹੋ ਕੇ ਕਹਿ ਰਹੇ ਹੋ। ਇਹੋ ਜਿਹੇ ਸੈਂਟੈਂਸ ਹੀ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਮਿਲਣਗੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਜੇਕਰ ਤੁਹਾਡੀ ਕਿਸੇ ਨਾਲ ਬਹਿਸ ਹੋ ਰਹੀ ਹੈ ਤਾਂ ਇਹਨਾਂ ਵਿੱਚੋਂ ਕੋਈ ਵੀ ਸੈਂਟੈਂਸ ਤੁਸੀਂ ਯੂਜ਼ ਕਰ ਸਕਦੇ ਹੋ ਤੇ ਕਮੈਂਟ ਕਰਨਾ ਨਾ ਭੁੱਲਣਾ, ਲਾਈਕ ਕਰਨਾ ਵੀ ਨਾ ਭੁੱਲਣਾ। Sei sempre così egoista. Sei sempre così egoista. ਤੂੰ ਹਮੇਸ਼ਾ ਹੀ ਇੰਨਾ ਸਵਾਰਥੀ ਹੈ। ਤੂੰ ਤਾਂ sempre ਹੀ ਇੱਦਾਂ ਦਾ ਹੀ ਆ, ਤੂੰ ਈਗੋ 'ਚ ਰਹਿੰਦਾ ਹੈ। Egoista ਦਾ ਮਤਲਬ ਹੁੰਦਾ ਸਵਾਰਥੀ ਹੋਣਾ, sempre ਦਾ ਮਤਲਬ ਹਮੇਸ਼ਾ, così ਮਤਲਬ ਇੱਥੇ ਨਿਕਲਦਾ ਇੰਨਾ, sei ਦਾ ਭਾਵ ਆ ਕਿ ਤੁਸੀਂ ਤੂੰ ਨਾਲ ਗੱਲ ਕਰ ਰਹੇ ਹੋ। Non è giusto quello che hai detto. Non è giusto, ਉਹ ਸਹੀ ਨਹੀਂ ਆ। Quello che hai detto, ਜੋ ਤੁਸੀਂ ਕਿਹਾ। Non è giusto quello che hai detto. Perché non mi ascolti mai? Perché non mi ascolti mai? ਤੂੰ ਮੇਰੀ ਗੱਲ ਕਿਉਂ ਨਹੀਂ ਸੁਣਦਾ ਕਦੇ ਵੀ? Mai ਦਾ ਭਾਵ ਕਦੇ, perché ਮਤਲਬ ਕਿਉਂ, mi ascolti ਤੂੰ ਮੈਨੂੰ ਕਿਉਂ ਨਹੀਂ ਸੁਣਦਾ, non mi ascolti ਮਤਲਬ ਤੂੰ ਮੈਨੂੰ ਕਿਉਂ ਨਹੀਂ ਸੁਣਦਾ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਆ। ਜੇਕਰ ਵੀਡੀਓ ਪਸੰਦ ਆ ਰਹੀ ਆ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਨੈਕਸਟ ਵਾਕ ਦੇਖਦੇ ਹਾਂ ਜੀ। Non voglio continuare a discutere. Non voglio continuare a discutere. ਮੈਂ ਬਹਿਸ ਜਾਰੀ ਨਹੀਂ ਰੱਖਣਾ ਚਾਹੁੰਦਾ। Discutere ਦਾ ਮਤਲਬ ਹੁੰਦਾ ਡਿਸਕਸ ਕਰਨਾ ਜਾਂ ਬਹਿਸ ਕਰਨਾ, ਆਰਗੂਮੈਂਟ ਕਰਨਾ। Non voglio ਨਹੀਂ ਚਾਹੁੰਦਾ ਮੈਂ, continuare ਜਾਰੀ ਰੱਖਣਾ। ਨੈਕਸਟ ਵਾਕ ਹੈ ਜੀ, Hai superato il limite. Hai superato il limite. ਤੁਸੀਂ ਹੱਦ ਪਾਰ ਕਰ ਦਿੱਤੀ ਆ। Superato ਮਤਲਬ ਪਾਰ ਕਰਨਾ ਕੁਛ ਵੀ, il limite ਹੱਦਾਂ। Non mi fido più di te. ਮੈਨੂੰ ਹੁਣ ਤੁਹਾਡੇ ਤੇ ਭਰੋਸਾ ਨਹੀਂ ਆ। Non mi fido ਮਤਲਬ ਮੈਨੂੰ ਭਰੋਸਾ ਨਹੀਂ ਆ, più di te ਤੁਹਾਡੇ ਤੇ ਹੁਣ। Dovresti scusarti. ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। Dovresti ਭਾਵ ਤੁਹਾਨੂੰ ਚਾਹੀਦਾ ਹੈ, scusarti ਮਾਫੀ ਮੰਗਣਾ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ।
ਇਸ ਵਾਕ ਨੂੰ ਤੁਸੀਂ ਕਿਸੇ ਨੂੰ ਵੀ ਕਹਿ ਸਕਦੇ ਹੋ ਜਦੋਂ ਤੁਹਾਨੂੰ ਲੱਗਦਾ ਕਿ ਸਾਹਮਣੇ ਵਾਲਾ ਬੰਦਾ ਗਲਤ ਹੈ। Dovresti scusarti. Next ਵਾਕ ਦੇਖਦੇ ਹਾਂ ਜੀ। Non riesco a capire la tua posizione. Non riesco a capire ਮਤਲਬ ਮੈਂ ਸਮਝ ਨਹੀਂ ਸਕਦਾ, la tua posizione ਸਥਿਤੀ, ਤੁਹਾਡੀ ਪੋਜੀਸ਼ਨ, ਜਾਂ ਮੈਨੂੰ ਸਮਝ ਨਹੀਂ ਆ ਰਹੀ ਆ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਸਮਝ ਆ ਰਹੀ ਹੈ, ਪਸੰਦ ਆ ਰਹੀ ਆ, ਤਾਂ ਇੱਕ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਛੱਡਣਾ। ਲਾਈਕ ਤਾਂ ਤੁਸੀਂ ਕਰਨਾ ਹੀ ਕਰਨਾ ਹੈ। ਨੈਕਸਟ ਦੇਖਦੇ ਹਾਂ ਜੀ। Questo è inaccettabile. Questo è inaccettabile. ਇਹ ਅਸੈਪਟਡ ਨਹੀਂ ਆ, ਭਾਵ ਇਹਨੂੰ ਸਵੀਕਾਰ ਨਹੀਂ ਕੀਤਾ ਜਾ ਸਕਦਾ। Accettabile ਦਾ ਮਤਲਬ ਹੁੰਦਾ ਹੈ ਸਵੀਕਾਰ ਹੋ ਸਕਦਾ ਹੈ। Inaccettabile ਦਾ ਮਤਲਬ ਹੁੰਦਾ ਹੈ ਕਿ ਇਹ ਸਵੀਕਾਰ ਕਰਨ ਯੋਗ ਨਹੀਂ ਆ। Sei sempre così negativo. Sei sempre così negativo. ਤੁਸੀਂ ਹਮੇਸ਼ਾ ਹੀ ਇੰਨੇ ਮਤਲਬ ਨੈਗੇਟਿਵ ਰਹਿੰਦੇ ਹੋ, 24 ਘੰਟੇ ਮਤਲਬ ਨੈਗੇਟਿਵਿਟੀ ਫੈਲਾਉਂਦੇ ਹੋ, ਉਦੋਂ ਤੁਸੀਂ ਇਹ ਵਾਕ ਯੂਜ਼ ਕਰ ਸਕਦੇ ਹੋ। ਨੈਕਸਟ ਵਾਕ ਦੇਖਦੇ ਹਾਂ ਜੀ। Non posso credere che tu dica questo. Non posso credere che tu dica questo. ਮੈਨੂੰ ਯਕੀਨ ਨਹੀਂ ਆ ਰਿਹਾ ਕਿ ਤੁਸੀਂ ਇਹ ਕਹਿੰਦੇ ਹੋ। Non posso credere, ਮੈਨੂੰ ਯਕੀਨ ਨਹੀਂ ਆਉਂਦਾ, che tu dica questo, ਤੁਸੀਂ ਇਹ ਕਹਿੰਦੇ ਹੋ। Devi prendere le tue responsabilità. Devi prendere le tue responsabilità. ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਚੱਕੋ ਜਾਂ ਤੁਹਾਨੂੰ ਆਪਣੀਆਂ ਜ਼ਿੰਮੇਵਾਰੀਆਂ ਲੈਣੀਆਂ ਪੈਣਗੀਆਂ। Non voglio litigare ma, non voglio litigare ma, ਮੈਂ ਬਹਿਸ ਨਹੀਂ ਕਰਨਾ ਚਾਹੁੰਦਾ ਪਰ। ਇਹ ਵੀ ਵਾਕ ਬਹੁਤ ਹੀ ਪਾਵਰਫੁੱਲ ਹੈ। ਜਦੋਂ ਤੁਸੀਂ ਕਿਸੇ ਨੂੰ ਅਗਾਹ ਕਰਨਾ ਹੋਵੇ ਕਿ ਨਹੀਂ ਮੈਂ ਲੜ ਪੈਣਾ, ਤਾਂ ਤੁਸੀਂ ਇਹ ਬੋਲ ਸਕਦੇ ਹੋ। La tua opinione non conta sempre. La tua opinione non conta sempre. ਤੁਹਾਡੀ ਰਾਏ ਹਮੇਸ਼ਾ ਮਾਇਨੇ ਨਹੀਂ ਰੱਖਦੀ। Conta ਦਾ ਮਤਲਬ ਹੁੰਦਾ ਕਾਊਂਟ ਕਰਨਾ, contare ਤੋਂ ਆਇਆ ਸ਼ਬਦ ਇਹ। Opinione ਹੁੰਦਾ ਰਾਏ, ਤੁਹਾਡਾ ਓਪੀਨੀਅਨ। ਨੈਕਸਟ ਵਾਕ ਦੇਖਦੇ ਹਾਂ ਜੀ। Perché devi essere così difficile? Perché devi essere così difficile? ਕਹਿਣ ਦਾ ਭਾਵ ਹੈ ਤੈਨੂੰ ਹਮੇਸ਼ਾ ਇੰਨਾ ਔਖਾ ਹੋਣਾ ਕਿਉਂ ਪੈਂਦਾ ਹੈ? ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਆ। ਜੇਕਰ ਪਸੰਦ ਆ ਰਹੀ ਹੈ, ਲਾਈਕ ਵਾਲਾ ਬਟਨ ਜ਼ਰੂਰ ਦਬਾ ਦੇਣਾ। ਨੈਕਸਟ ਵਾਕ ਦੇਖਦੇ ਹਾਂ ਜੀ। Non è colpa mia. Non è colpa mia. ਇਹ ਮੇਰੀ ਗਲਤੀ ਨਹੀਂ ਆ। ਇਹ ਮੇਰੀ ਗਲਤੀ ਨਹੀਂ ਆ। Colpa ਮਤਲਬ ਗਲਤੀ। ਇਹਦੀ ਜਗ੍ਹਾ ਤੇ ਆ ਸਕਦਾ errore ਵੀ ਆ ਸਕਦਾ। Non è errore mio. ਇਸ ਤਰੀਕੇ ਨਾਲ ਵੀ ਤੁਸੀਂ ਬੋਲ ਸਕਦੇ ਆ।
ਨੈਕਸਟ ਵਾਕ ਦੇਖਦੇ ਹਾਂ ਜੀ। Non posso più sopportare questa situazione. Non posso più sopportare questa situazione. Questa situazione, ਇਸ ਸਥਿਤੀ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦਾ। Non posso più sopportare ਦਾ ਮਤਲਬ ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦਾ। Hai rovinato tutto. Hai rovinato tutto. ਤੂੰ ਸਭ ਕੁਝ ਬਰਬਾਦ ਕਰ ਦਿੱਤਾ ਹੈ। Rovinato ਮਤਲਬ ਬਰਬਾਦ ਕਰਨਾ, tutto ਸਭ ਕੁਝ। Dobbiamo parlare di questo. ਸਾਨੂੰ ਇਸ ਬਾਰੇ ਗੱਲ ਕਰਨ ਦੀ ਲੋੜ ਹੈ ਜਾਂ ਸਾਨੂੰ ਇਸ ਬਾਰੇ ਗੱਲ ਕਰਨੀ ਚਾਹੀਦੀ ਆ। Dobbiamo parlare di questo. Next ਵਾਕ ਦੇਖਦੇ ਹਾਂ ਜੀ। Non voglio, ਨਹੀਂ ਚਾਹੁੰਦਾ, che continuiamo così. Non voglio che continuiamo così. ਮੈਂ ਨਹੀਂ ਚਾਹੁੰਦਾ ਕਿ ਆਪਾਂ ਇਸ ਤਰ੍ਹਾਂ ਚੱਲਦੇ ਰਹੀਏ, ਇਸ ਤਰ੍ਹਾਂ ਭਾਵ ਲੜਾਈ ਝਗੜੇ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਆ। ਨੈਕਸਟ ਦੇਖਦੇ ਹਾਂ ਜੀ। Smettila di criticarmi. Smettila di criticarmi. ਮੇਰੀ ਆਲੋਚਨਾ ਕਰਨਾ ਬੰਦ ਕਰੋ। Criticarmi ਆਲੋਚਨਾ ਕਰਨਾ, smettila ਮਤਲਬ ਇਸ ਨੂੰ ਬੰਦ ਕਰ ਦਿਓ। Hai bisogno di riflettere. Hai bisogno di riflettere. ਤੁਹਾਨੂੰ ਸੋਚਣ ਦੀ ਜ਼ਰੂਰਤ ਹੈ। Hai bisogno di pensare ਵੀ ਬੋਲ ਸਕਦੇ ਹੋ, riflettere ਵੀ ਬੋਲ ਸਕਦੇ ਹੋ। ਨੈਕਸਟ ਵਾਕ ਦੇਖਦੇ ਹਾਂ ਜੀ। Non posso più essere paziente. Non posso più essere paziente. ਮੈਂ ਹੋਰ ਸਬਰ ਨਹੀਂ ਰੱਖ ਸਕਦਾ ਜਾਂ ਮੈਂ ਨਹੀਂ ਕਰ ਸਕਦਾ, ਮਤਲਬ ਮੈਂ ਹੋਰ ਸ਼ਾਂਤ ਨਹੀਂ ਹੋਣਾ, ਹੋ ਹੀ ਨਹੀਂ ਸਕਦਾ। Tu non capisci. Tu non capisci. ਤੁਸੀਂ ਸਮਝ ਨਹੀਂ ਸਕੇ ਜਾਂ ਤੁਸੀਂ ਨਹੀਂ ਸਮਝਦੇ। Tu non capisci. Questo è troppo per me. Questo è troppo per me. ਇਹ ਮੇਰੇ ਲਈ ਬਹੁਤ ਜ਼ਿਆਦਾ ਆ। Non voglio più sentirti. Non voglio più sentirti. ਮੈਂ ਤੁਹਾਡੇ ਤੋਂ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ। Basta, non voglio più sentirti. Dobbiamo trovare un compromesso. Compromesso ਮਤਲਬ ਹੁੰਦਾ ਸਮਝੌਤਾ, ਕੰਪਰੋਮਾਈਜ਼। ਸਾਨੂੰ ਇੱਕ ਸਮਝੌਤਾ ਲੱਭਣ ਦੀ ਜ਼ਰੂਰਤ ਹੈ ਜਾਂ ਲੋੜ ਹੈ ਜਾਂ ਸਾਨੂੰ ਲੱਭਣਾ ਚਾਹੀਦਾ ਹੈ। Dobbiamo trovare un compromesso. Non è la soluzione ai problemi. Non è la soluzione ai problemi. ਇਹ ਸਮੱਸਿਆਵਾਂ ਦਾ ਹੱਲ ਨਹੀਂ ਆ। Soluzione ਦਾ ਮਤਲਬ ਹੁੰਦਾ ਹੱਲ, problemi ਦਾ ਮਤਲਬ ਹੁੰਦਾ ਸਮੱਸਿਆਵਾਂ।
Spero che possiamo risolvere questo. Spero che possiamo risolvere questo. ਮੈਨੂੰ ਉਮੀਦ ਹੈ ਕਿ ਅਸੀਂ ਇਸ ਗੱਲ ਨੂੰ ਹੱਲ ਕਰ ਸਕਦੇ ਹਾਂ ਜਾਂ ਇਸ ਮਸਲੇ ਨੂੰ ਹੱਲ ਕਰ ਸਕਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ। Grazie a tutti। ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।